ਹਾਂਜੀ, welcome ਹੈ ਜੀ ਤੁਹਾਡਾ ਆਪਣੇ ਨਿਊ ਬਲੌਗ ਦੇ ਵਿੱਚ, ਤੇ ਹੋਪ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਚੱਲੇ ਆਂ ਜੀ ਹੈਰੀ ਦੀ ਗੱਡੀ ਉੱਚੀ ਚਕਾਉਣ, ਵਰਨਾ ਜੀ ਇਹਦੇ ਕੋਲ। ਤੇ ਚਲਾਉਣੀ ਚਲੂਣੀ ਇਹਨਾਂ ਨੂੰ ਤੁਹਾਨੂੰ ਪਤਾ ਘੱਟੇ ਆਉਂਦੀ ਹੈ ਜਵਾਕਾਂ ਨੂੰ। ਹੰਪ ਹੰਪ ਜਦੋਂ ਆ ਜਾਂਦਾ ਇਹ ਗੱਡੀ ਥੱਲੇ ਲਾ ਲੈਂਦੇ ਨੇ। ਹੈ ਓਏ, ਐਈਆਂ ਗੱਲ ਆ।
ਆਈ ਗੱਲ ਆ ਬਈ।
ਤੇ ਹੁਣ ਸਪੈਸ਼ਲ ਉੱਚੀ ਚਕਾਉਣ ਇਹਨੂੰ ਚੱਲੇ ਆਂ ਬਾਈ ਅਸੀਂ ਬਰਨਾਲੇ। ਸੋਸ਼ਲ ਮੀਡੀਆ ਤੇ ਇਹਨੇ ਕੋਈ ਦੇਖੀ ਦੀ ਰੀਲ ਰੂਲ, ਉਹ ਬੰਦਿਆਂ ਕੋਲ ਚੱਲਿਆ, ਉਹ ਕਹਿੰਦੇ ਆ ਜਾਓ ਬਾਈ ਵਿਹਲੇ ਅੱਜ, ਕੰਮ ਕੁਮ ਉਹਨਾਂ ਕੋਲ ਵੀ ਨਹੀਂ ਆਉਂਦਾ ਮੈਨੂੰ ਲੱਗਦਾ। ਹੁਣ ਆਪਣੇ ਵਰਗੇ ਡਰਾਈਵਰ ਹੁੰਦੇ ਨੇ ਜਿਹੜੇ ਖਾ ਕੇ ਖਾੜ ਭੁੱਕੀ ਦਾ ਪਤਾ ਬਹਿ ਜਾਂਦੇ, ਉੱਪਰ ਦੀ ਹੀ ਜਾਂਦੀ ਹੈ ਗੱਡੀ। ਇਹ ਲਾ ਦਿੰਦੇ ਨੇ। ਹੁਣ ਜਵਾਕ ਨੇ ਚੱਲ ਥੱਲੇ ਲੱਗ ਜਾਂਦੀ ਇਹਨਾਂ ਤੋਂ ਗੱਡੀ, ਕੋਈ ਗੱਲ ਨਹੀਂ ਮਾਂ ਚਕਾ ਲਿਆਉਣਾ ਉੱਚੀ। ਤੇ ਨਾਲ ਆਪਣੇ ਦਿਹਾੜੀ ਤੇ ਚੱਕਿਆ ਹੋਇਆ ਇੱਕ ਬੰਦਾ 300 ਰੁਪਿਆ ਦਿਹਾੜੀ ਤੇ ਢੋਚਾ।
ਚੋ ਚੜਾ।
ਇਹਨੇ ਪਹਿਲਾਂ ਤਾਂ ਇਹਨੂੰ ਸਵੇਰੇ ਪਹਿਲਾਂ ਤਾਂ ਕਿਹਾ ਵੀ ਗੱਡੀ ਦੇ ਮਾਰ ਕੱਪੜਾ, ਇਹਨੇ ਕੱਪੜਾ ਮਾਰਿਆ ਨਹੀਂ।
ਦਿਹਾੜੀ ਤੇ ਤੈਨੂੰ ਲਿਆਂਦਾ, ਗੱਡੀ ਚਲਾਉਣ ਵਾਸਤੇ।
ਹੁਣ ਜਦੋਂ ਮਿਸਤਰੀ ਦੇ ਲਾਤੀ ਗੱਡੀ ਉੱਚੀ ਚਕਾਤੀ, ਬਾਅਦ ਚ ਤੋਂ ਕੱਪੜਾ ਮਰਵਾਵਾਂਗੇ। ਠੀਕ ਹੈ,
ਉਹ ਉੱਚੀ ਨਹੀਂ ਚੱਕਦਾ ਉਹਦਾ ਕਹੂ ਪਹਿਲਾਂ ਇਹਨੂੰ ਤਬਾਓ।
ਤਬਾਉਣੀ ਕੀ ਆ, ਕੱਪੜਾ ਫੜਾ ਦਾਂਗੇ ਇਹਨੂੰ, ਆਪੇ ਹੀ ਮਾਰੀ ਜਾਊਗਾ, ਦਿਹਾੜੀ ਇਹਦੀ ਪੂਰੀ।
ਆਊਟਲੈਟ ਵੀ ਚੱਲਾਂਗੇ, ਦੇਖ ਲਾਂਗੇ।
ਹਨੇਰਾ ਹੋ ਜੂ ਮੈਨੂੰ ਲੱਗਦਾ, ਜੇ ਧੁੰਦ ਪੈ ਗਈ ਫੇਰ ਨਹੀਂ ਕਿਤੇ ਜਾਇਆ ਜਾਂਦਾ।
ਹਾਂ,
ਚਲੋ ਬਾਕੀ ਦੇਖਦੇ ਆ ਕੀ ਬਣਦਾ। ਆ ਜਾ ਰਿਹਾ ਭਾਈ। ਲੋਕੇਸ਼ਨ ਪਤਾ ਉਹਨਾਂ ਦੀ ਕਿੱਥੇ ਜਾਣਾ ਆਪਾਂ ਲਿਫਟ ਕਰਾਉਣ ਗੱਡੀ ਹੈ?
ਸ਼ਿਵ ਮੰਦਰ ਕੋਲੇ, ਸ਼ਿਵ ਮੰਦਰ ਕੋਲੇ।
ਬਰਨਾਲੇ।
ਹਾਂ ਹਾਂ,
ਬਰਨਾਲਾ ਪਤਾ ਕਿੱਥੇ ਆ? ਫੇਰ ਸ਼ਿਵ ਮੰਦਰ ਵੀ ਫੇਰ ਭਾਲੇਗਾ ਜੇ ਬਰਨਾਲਾ ਪਤਾ ਹੋਊ।
ਬਰਨਾਲਾ ਨਹੀਂ ਪਤਾ, ਸ਼ਿਵ ਮੰਦਰ ਦਾ ਪਤਾ ਹੈ ਵੀ ਬਰਨਾਲੇ 'ਚ ਹੈ। ਵੀ ਆ ਭਾਈ।
ਲੈ ਵੀ ਮਿੱਤਰੋ ਪਹੁੰਚ ਗਏ ਜੀਕੇ ਸ਼ੌਕਰ ਵਾਲਿਆਂ ਦੇ ਭਾਈ ਗੱਡੀ ਉੱਚੀ ਚਕਾਉਣ। ਪਤਾ ਨਹੀਂ ਕਿਹੜਾ ਰੀਸ ਲਾਉਂਦਾ ਇਹਨਾਂ ਨੂੰ, ਉਹੀ ਖਾਮ ਖਾਈ ਆ ਜਾਂਦੇ ਨੇ ਗੱਡੀ ਦੀ ਆਏ ਨੇ ਇਹ ਇੱਕ ਤਰ੍ਹਾਂ ਦੀ। ਗੱਡੀ ਨੂੰ ਪਟਾ ਦੇਣਗੇ ਭਾਈ, ਚੰਗੀ ਭਲੀ ਗੱਡੀ ਆ, ਉੱਚੀ ਚਕਾ ਦੇਣਗੇ ਹੁਣ ਇਹਨੂੰ। ਆਹ ਟਾਇਰ ਨੇ ਜਿਹੜੇ ਬਸ ਇਹ ਇੰਨੇ ਇੰਨੇ ਕੁ ਉੱਚੇ ਨੇ, ਮਤਲਬ ਸਪੇਸ ਇੰਨੀ ਇੰਨੀ ਕੁ, ਇੰਨੀ ਇੰਨੀ ਚਕਾ ਦੇਣਗੇ ਇਹ, ਮਤਲਬ ਪੂਰਾ ਐਨ ਸਿਸਟਮ ਕਰ ਦੇਣਗੇ ਲੋਫਰਾਂ ਵਾਲਾ। ਲੋਫਰ ਹੋ ਤੁਸੀਂ ਭੈਣ ਦੇ ਯਾਰ, ਪਿੰਡ ਵਾਲੇ ਤੁਹਾਨੂੰ ਪਤਾ ਕੀ ਕਹਿੰਦੇ, ਗੁੰਡਾਗਰਦੀ ਕਰਦੇ ਨੇ।
ਚਾਓ ਆ ਚਾਓ।
ਚਾਓ ਹੈ, ਤੈਨੂੰ ਕੀ ਪਤਾ?
ਤੂੰ ਉਰੇ ਕੱਸ ਕੇ ਜੀਨਾ ਗਿਆ ਉਰੇ ਕਰਨਾ ਤਾਂ ਉਰੇ ਕੰਮ ਆ।
ਮੈਂ ਨਾਨਕਾ
ਚੱਕੀ ਨਾ ਪਰਾਂਦਾ
ਕੱਪੜਾ ਚੱਕ, ਚੱਲ ਕੱਪੜਾ ਮਾਰ ਪਹਿਲਾਂ ਗੱਡੀ ਤੇ, ਮਿੱਟ ਮਾਰ ਕੱਪੜਾ, ਫੜੋ ਬਾਈਆਂ ਤੋਂ, ਦੁਕਾਨ ਵਾਲਿਆਂ ਤੋਂ।
ਨਾਨਕਾ ਤੋਂ ਆਇਆ। ਕੱਪੜਾ ਮਾਰ ਬੱਚੀ, ਬੱਚੀ ਕੱਪੜਾ ਫੜ ਦੇ, ਕੱਪੜਾ ਮਾਰ ਬੱਚੀ।
ਹਾਂ
ਖੜਾ ਮਾਰ।
ਓਏ, ਇਹਨੂੰ ਟੋਪੀ ਦੇ ਦੇ, ਤਾਰ ਕੇ ਮਾਰ ਦੋ।
ਕੱਪੜਾ ਮਾਰ ਪੁੱਤ। ਹੈਲੋ ਆ ਜਾ, ਨਾਲੇ ਤਾਂ ਪੈਸੇ ਲਏਗਾ, ਨਾਲੇ ਚੰਗੀ ਭਲੀ ਗੱਡੀ ਦੀ ਭੈਣ ਗੜੇਗਾ, ਫਾਇਦਾ ਨਿਕਲੂ ਕੋਈ।
ਹਾਂ ਵਾਹ, ਤੇਰੇ ਸ਼ੌਕਰਾਂ ਦੀ ਤੜ ਬਣਦੀ ਆ।
ਹੈ ਕੀ ਬਣਦੀ ਆ?
ਤੜ ਤੜ ਆ ਜਾ ਤੂੰ ਆ ਜਾ।
ਆ ਬਣਾਉਣਗੇ ਤੜ ਕੋਈ ਨਾ। ਹੁਣ ਲੱਗ ਗਏ ਬਾਈ ਲਵੇ ਜਿਹਦੇ ਇੱਕ ਘੰਟੇ ਤਾਂ ਕਹਿੰਦੇ ਕੰਮ ਕਰਨਗੇ ਪੁੱਠੀ ਸਿੱਧੀ ਨੂੰ। ਵੀ ਤੜ ਨਾਲ ਫਿਰ ਕੀ ਹੋ ਜੂ ਬਾਈ ਜਦੋਂ ਉੱਚੀ ਹੋ ਗਈ ਇਹ?
ਤੜ ਤਾਂ ਛੱਡ, ਆਪਣੀ ਸਟੋਰੀ ਪਾਉਣਗੇ, ਸਟੋਰੀ ਪਾਉਣਗੇ ਆਪਣੀ ਗੱਡੀ ਦੀ।
ਤੱਕ ਪੈਣ ਲੱਗ ਜੂ ਪਿੰਡ 'ਚ ਆਪਣੀ ਇਹ।
ਹੋਰ
ਅੱਛਾ, ਸਪੈਸ਼ਲ ਸਟੋਰੀ ਪਾਉਣੇ ਆਇਆ।
1600 ਤਾਂ ਹੀ ਲਾਇਆ।
ਕਿੰਨੇ ਲੱਗੇ ਹੋਏ? 1600 ਰੁਪਏ ਨੂੰ ਵੜ ਗਏ ਭਾਈ। ਆਹ ਖੋਲ ਲੈ ਢਾਪੇ ਜੇ ਬਾਈਆਂ ਨੇ, ਇੱਕ ਘੰਟਾ ਕਿਤੇ ਨਹੀਂ ਜਾਣ ਦਿੰਦੇ। ਆਜੋ ਫਿਰ ਕੁਛ ਖਾ ਪੀ ਆਉਣੇ ਨੇ ਹੈ।
ਆਇਓ ਆਇਓ, ਇੱਧਰ ਦਾ ਕੁਛ ਨਹੀਂ, ਇੱਧਰ ਆ।
ਇੱਧਰ ਖਵਾ ਲਿਆਉਣਾ ਇਹਨੂੰ, ਆਜਾ ਇੱਧਰ ਖਵਾ ਲਿਆਉਣਾ ਤੈਨੂੰ, ਆਜਾ ਵਰਕ ਸ਼ਾਪ 'ਚ।
ਜਾ ਜਾ ਜਾ, ਖਾਇਆ ਨਾ ਨਾ, ਜਾ ਜਾ ਵਰਕ ਜਾ, ਮੈਂ ਤਾਂ ਜਾਂਦਾ। ਹੈਰੀ ਜਾਈ ਵੜੇ ਵਰਕ ਜਾ ਕੇ।
ਆ ਤਾਂ ਇੱਕ ਨੰਬਰ ਲੱਗਦੀ ਆ, ਉਹ ਤੋਂ ਲੈ ਲਈ।
ਉਹ ਜੰਮੀ ਸਿਰਾ ਆ।
ਆਹ ਦੇਖ, ਐ ਚੈੱਕ ਕਰਵਾਉਣਾ ਵੀ ਕਿਵੇਂ ਬਣਾਉਂਦਾ ਬਾਈ। ਦੇਖ, ਆ ਪਾਤੇ ਫੁੱਲ ਪਤਾਸੇ ਬਾਈ ਨੇ। ਚੱਕ ਮਸਾਲਾ ਓਏ। ਆ ਕੀ ਆ ਬਾਈ?
ਇਮਲੀ ਹੈ। ਘਰੇ ਤਿਆਰ ਕਰਦਾ ਬਾਈ।
ਇਮਲੀ ਖੱਟਾ ਓਏ। ਚੱਕ ਨਿੰਬੂ ਆ ਪਾ ਦੇ, ਕਹਿੰਦਾ ਤਰਕੋਣ ਜੇ ਨੂੰ ਪਾ ਕੇ ਕੋਣ ਜੇ ਚ ਫੜਾ ਦੇ ਇਹਨੂੰ। ਉਹ ਤਾਂ ਤੂੰ ਤਾਂ ਨਹੀਂ ਖਾਂਦਾ
ਤੂੰ ਨਹੀਂ ਖਾਂਦਾ ਟੋਜੇ?
ਆਊਗਾ ਆਊਗਾ।
ਹੈ? ਕਿੰਨੇ ਹੋ ਗਏ ਉਸਤਾਦ? ਬਸ ਲੈ 60 ਹੋਏ ਨੇ।
ਬਹੁਤ ਨੇ ਬਹੁਤ।
ਮੈਂ ਗੱਡੀ ਕੋਲੇ ਖੜਾ ਨੇ, ਖਾ ਲਓ ਤੁਸੀਂ ਚੰਗਾ।
ਨਾ ਠੀਕ ਹੈ, ਗੱਡੀ ਕੋਲ ਵੀ ਖੜ ਕੇ
ਬਾਹਰ ਇੱਕ ਬਾਈ ਉਹ ਬੋਲੇ ਜਿਹੇ ਨਹੀਂ ਹੁੰਦੇ, ਸਿਆਣੇ ਜਿਹੇ ਹੋ ਰਹੇ ਹੁੰਦੇ ਨੇ ਸਿੱਧਰੇ ਜੇ, ਉਹ ਬੰਦਾ ਆ ਗਿਆ, ਉਹ ਖੜਾ ਗਾ, ਲੁਕੇ ਖੜੇ ਨੇ ਅੰਦਰ, ਲੁਕੇ ਵਰਕਸ਼ਾਪ ਚ ਲੁਕੇ ਆ ਕੇ। ਕਿਉਂ ਓਏ, ਖੌਫ ਆ ਉਹਦਾ ਪੂਰਾ ਹੈ?
ਫੁੱਲਾ।
ਬੇਲਪੂਰੀ ਜੀ ਲੈ ਕੇ ਇੱਧਰੇ ਭੱਜੇ ਬਈ, ਕੂਕ ਕੂਕ ਚੱਕ ਕੇ ਚੰਗੇ ਭਲੇ ਬੈਗ ਦੀ ਬਾਹਰ, ਉਦੋਂ ਡਰਦੇ ਆ ਗਏ ਉਰੇ। ਆ ਜਾਊਗਾ, ਲਾਓ ਮੱਥਾ ਅਗਲੇ ਨਾਲ ਆ ਕੇ ਨਿਕਲੋ ਬਾਹਰ।
ਤੂੰ ਲਾ ਗਿਆ ਪਹਿਲਾਂ, ਤੂੰ ਲਾ ਗਿਆ ਜਾ।
ਆ ਜਾ, ਮੈਂ ਜਾਂ ਨਾਲੇ ਮੂਹਰੇ ਲੱਗਦਾ। ਆ ਜਾਓ
ਗੋਲੀ
ਆ ਜਾਓ।
ਗੋਲੀ।
ਕੰਮ ਵਾਲੇ ਮੂੰਹ ਨਹੀਂ ਹੈਗੇ ਇਹ। ਇੱਧਰ ਤੂੰ ਖਾਣ ਤੇ ਜ਼ੋਰ ਲਾ ਰੱਖਿਆ, ਉਧਰੋਂ ਤੀਵੀਂ ਨਾਲ ਗੱਲਾਂ ਲੱਗ ਰਿਹਾ ਮਾਰਨ। ਘਰੇ ਤੇ ਲਾਂਭਾ ਦੇ ਕੇ ਆਉਂ ਬਈ ਆਪਾਂ ਤਾਂ ਤੇਰੇ ਘਰੇ, ਸਿੱਧੀ ਗੱਲ ਆ, ਠੀਕ ਆ।
ਇਹ ਇਹ
ਕੁੜੀਆਂ ਨੂੰ ਫੋਨ ਕਰਦੇ ਨੇ ਜਿਹੜੇ ਕਿਸੇ ਦੀਆਂ ਧੀਆਂ ਭੈਣਾਂ ਨਹੀਂ ਹੈਗੀਆਂ ਉਹ।
ਓਏ ਨਹੀਂ, ਗਲਤ ਗੱਲ ਆ।
ਹਾਂ
ਆਪਾਂ ਫੋਨ ਤੇ ਨਹੀਂ, ਆਪਾਂ ਖਾ ਰਹੇ ਆਂਗੇ, ਉਹ ਫੋਨ ਤੇ ਲੱਗ ਪਿਆ ਮੱਥਾ।
ਹਾਂ, ਇਹ ਕਿਵੇਂ ਲੱਗ ਰਿਹਾ ਉਰੇ ਫੋਨਾਂ ਤੇ ਦਿਲ ਦੁਲ ਜੇ ਛਾਪ ਕੇ ਦਿਖਾ ਓਏ, ਫੋਨ ਚੈੱਕ ਕਰਾ।
ਆ ਵੀ ਨਾ ਵਾਲੀ
ਦੋ ਦਿਲ ਜੇ ਲਾ ਰੱਖੇ ਨੇ ਜਿਹੜੇ ਉਹਨਾਂ ਨਾਲ ਗੱਲਾਂ ਕਰਦੇ ਵਹਿਣਗੇ ਛੋਲੇ ਦਾ ਬਈ, ਨਾ ਕਰੋ ਇਹ ਜਿਹੇ ਕੰਮ।
ਬੋਲੇ ਵੀ ਚੋਲੇ ਪਾਏ।
ਆਪਾਂ ਤਾਂ ਸਾਰਾ ਕੁਝ ਰਿਕਾਰਡ ਕਰਦੇ ਆ ਵਿੱਚ ਹੀ।
ਆਪਾਂ ਦੂਜਾ ਵੀ ਇਹ ਕਮਾਂਗੇ।
ਹਾਂ, ਇੱਧਰ ਬਾਈ ਨਾਲ ਕੰਮ ਮੈਂ ਕਰਵਾ ਰਿਹਾ, ਤੁਸੀਂ ਵਿਹਲੇ ਖੜੇ ਹੋ ਉਰੇ।
ਮੈਂ ਹਾਰੇ।
ਟੋਚੇ ਸਮਝਾ ਉਹਨੂੰ ਮਾੜਾ ਜਿਹਾ, ਭੂੰਡ ਆਸ਼ਕ ਬਣਿਆ ਹੋਇਆ ਉਹ।
ਹਾਂਜੀ, ਇਹ ਨਹੀਂ ਸਮਝ ਰਹੇ ਬਈ ਦੋ ਜਣੇ ਹੋ ਹੁਣ ਗਰੁੱਪ ਚ ਫੁੱਲ।
ਉਹ ਲੱਗ ਰਿਹਾ ਭਾਈ ਕੱਲੀ, ਦੋ ਜਾਣੇ ਪੱਕੇ ਇਹ ਭੂੰਡ ਨੇ ਪੂਰੇ ਤਕੜੇ। ਕਿਹੜੇ ਕਿਹੜੇ?
ਇੱਕ ਤਾਂ ਹੋ ਗਿਆ ਹੈਰੀ, ਇੱਕ ਹੋਇਆ ਕੌਰ ਦਾ ਭਤੀਜਾ।
ਹਾਂ, ਕੌਰੀ ਆਪਦੀ ਜਾਵੀ ਫੁੱਲ ਆਸ਼ਕੀ ਕਰਦੇ ਨੇ ਇਹ।
ਹਾਂ, ਫੁੱਲ ਜੀ ਫੁੱਲ। ਹੁਣ ਤਾਂ ਬਾਲੀ ਪੈ ਲੱਗ ਗਏ ਕਰਨੇ ਇਹ।
ਇੱਕੇ ਘਰ ਦੀਆਂ ਨਹੀਂ ਹੈਗੀਆਂ ਸਹੇਲੀਆਂ, ਇੱਕ ਘਰ ਚ ਹੋਣ ਇਹਨਾਂ ਦੀਆਂ ਨੇ ਹੈ।
ਮੈਨੂੰ ਤਾਂ ਇੱਕੇ ਲੱਗਦੀਆਂ ਨੇ, ਇੱਕੇ ਲੱਗਦੀਆਂ ਨੇ, ਛੋਟੀ ਵੱਡੀ। ਹੋਰ
ਲੈ ਵੀ ਮਿੱਤਰੋ, ਦੋ ਟਾਇਰ ਤਾਂ ਚੱਕ ਤੇ ਉੱਚੇ ਪੂਰੇ, ਆਹ ਚੱਕ ਦੀ ਬਾਡੀ ਛੱਤ ਨਾਲ ਲਾਤੀ ਜਮੀ। ਆਹ ਰਹਿ ਗਏ ਦੋ ਟਾਇਰ ਪਿਛਲੇ।
ਅਸੀਂ ਕਰਾ ਰਹੇ ਮੇਰੇ
ਚੁੱਪ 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 ਚੁੱਪ।
ਓਏ
ਆਹ ਲੱਗ ਰਿਹਾ ਬਈ ਫੁੱਲ ਦੀ ਵੀ ਬਾਜੀ ਕਰ ਰਿਹਾ ਇਹ ਬੰਦਾ। ਮੈਂ ਤਾਂ ਬਲੌਗ ਦੇ ਵਿੱਚ ਪਾਊਂ ਬਾਬੇ, ਵਿੱਚ ਪਾਉਂਗਾ ਇਹ ਸਾਰੀਆਂ ਕਰਤੂਤਾਂ ਜਿਹੜੀਆਂ ਕਰ ਰਹੇ ਤੁਸੀਂ। ਜਿਹੜਾ ਕੰਮ ਤੁਸੀਂ ਕਰਾਉਣਾ ਹੈ ਉਹ ਤਾਂ ਤੁਸੀਂ ਕਰ ਨਹੀਂ ਰਹੇ, ਆ ਵਿਹਲੇ ਕੰਮਾਂ 'ਚ ਆਸ਼ਕੀ ਕਰਨ ਲੱਗ ਰਹੇ ਹੋ ਜਿਹੜੀ, ਆਹ ਕੀ ਗੱਲ ਆ ਇਹ?
ਬਈ ਆਪਾਂ ਕਰ ਰਹੇ ਹਾਂ, ਆਪਾਂ ਕੰਮ ਕਰ ਰਹੇ ਹਾਂ।
ਕਰ ਉੱਥੇ ਤੂੰ ਬੈਠ, ਚੱਲ ਗੱਡੀ ਕੋਲ।
ਬਹਿ ਜੀ ਬਹਿ।
ਆਹ ਦੇਖ ਟਾਇਰ ਜੱਚਦਾ ਹੁਣ ਪੂਰਾ, ਦੇਖ ਇਹ ਖੜ ਜਾ, ਹੁਣ ਚੈੱਕ ਕਰ, ਚੈੱਕ ਕਰ,
ਹੁਣ ਕਰੂ ਦੀ ਟਾਵਰ ਚੈੱਕ ਕਰ।
ਫੋਨ ਚੈੱਕ ਕਰ ਰਹੇ।
ਹੁਣ ਚੈੱਕ ਕਰ, ਚੈੱਕ ਕਰ, ਲਾਲ ਲਾਲ ਦਿਲ ਚੈੱਕ ਕਰ, ਚੈੱਕ ਕਰ।
ਗੱਡੀ 'ਚ ਬੈਠਣਾ ਹੀ ਜਾਣਾ ਪਤਾ। ਆ ਜਾ ਆ ਜਾ, ਹਵਾ ਪਾ ਟਾਇਰ 'ਚ ਆ, ਪੰਪ ਚੱਕ।
ਬੋਡੀ।
ਦੇਖ ਤਾਂ ਲਿਆ ਸਾਰਿਆਂ ਨੇ, ਹੁਣ ਦੇਖ ਹਵਾ ਤਾਂ ਤੂੰ ਹੀ ਭਰੇਗਾ ਇਹ 'ਚ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਉਰੇ ਆ, ਇੱਧਰ ਆ, ਗੱਲ ਸੁਣਾ,
ਹਵਾ ਤਾਂ ਭਰਨੀ ਪਊ।
ਕੰਮ ਲਿਆ ਕਰ ਓਏ।
ਗੱਲ ਸੁਣਾ ਉਰੇ ਇੱਕ।
ਹਾਂ ਦੱਸ।
ਮੈਂ ਕਿ ਵੀ ਆਇਓ ਮਾਰੇ ਦਾ ਪੈਣਗੇ ਚਾਰ।
ਦਿਹਾੜੀ ਵੀ ਦਿੱਤੀ ਆ ਤੈਨੂੰ।
ਦਿਹਾੜੀ ਦਿੱਤੀ ਆ,
ਚੱਲ ਚੱਲ,
ਦਿਹਾੜੀ ਵੀ ਦਿੱਤੀ ਆ?
ਦਿਹਾੜੀ ਨਹੀਂ
ਨਹੀਂ, ਦਿਹਾੜੀ ਦੇਵਾਂਗੇ ਜਾਂਦੇ ਹੋਏ।
ਆਨਲਾਈਨ ਭੇਜੀ ਐ।
ਮਾਰ ਪੰਪ ਚੱਲ।
ਅਰੇ ਲਾ ਦੇ।
ਆ ਵੀ ਨਿਬੜ ਗਿਆ ਮੈਂ ਕਹਿਣਾ ਕੰਮ।
ਹੋ ਗਈ ਮੈਂ ਵਿੱਚੋਂ ਦੀ।
ਉਹਦਾ ਬਾਬੇ ਖਾਸੀ ਚੱਕਦੀ ਹੈ ਓਏ, ਆਦਾ ਬੜੀ ਚੱਕਦੀ।
ਨਹੀਂ ਇਹਦਾ ਪਿੰਡੇ ਫੂਕਣਾ।
ਆਦਾ ਭੈਣ ਦਾ ਯਾਰ ਲੰਡਰ ਜੀ ਲੱਗਣ ਲੱਗੀ ਬਾਬੇ, ਆਰ ਉਹਦਾ ਲੰਡਰ ਜੀ ਗੱਡੀ ਲੱਗਣ ਲੱਗੀ ਨਾ।
ਕਿਵੇਂ
ਇਹ ਅੱਜ ਵੀ ਆ।
ਡਾਨਾ ਬਾਈ, ਬਹੁਤ ਬਹੁਤ ਧੰਨਵਾਦ ਬ్రో।
ਉਹ ਸਾਹਮਣੇ ਭਰਾ ਲਾ ਬਈ ਹਵਾ ਕਿਉਂ
ਕਾਹਨੂੰ ਇਹ ਮੁੰਡਾ ਰੱਖਿਆ ਹੋਇਆ, ਹਵਾ ਭਰਨ ਨੂੰ ਰੱਖਿਆ ਹੋਇਆ ਯਾਰ ਆਪਾਂ।
ਮਾਰੀ
ਚੱਲ ਮਾੜਾ ਛੇਤੀ ਮਾਰ ਪੰਪ। ਜੀ ਕੇ ਸ਼ੌਕਰ ਬਰਨਾਲਾ ਬਾਈਆਂ ਦੇ ਲਵਾਵਾਂ ਤੈਨੂੰ ਬੋਲ ਪੁੱਛਾਂ।
ਚੱਲ ਹਿਸਾਬ ਕਿਤਾਬ ਕਰ,
ਅਸੀਂ ਤਾਂ 300 ਦਿੰਦੇ ਹਾਂ ਦਿਹਾੜੀ, ਜੇ 500 ਦਿੰਦੇ ਹੁਣ ਤੈਨੂੰ ਉਰੀ ਲਵਾ ਦਿੰਦੇ ਦੁਕਾਨ ਤੇ।
ਹਿਸਾਬ ਕਿਤਾਬ।
500 ਦਾ ਨਾ ਨਾ 500 ਦਾ
ਦੇਖ ਕਹਿ ਬਾਪੂ ਸਹੀ ਆ ਨਾ ਗੱਲ?
ਚੱਲ ਹਵਾ ਮਾਰਾ ਵਾ
ਚੱਲ ਗੱਲਾਂ ਨਾ ਮਾਰ ਜਾਦੇ, ਕੰਮ ਕਰ ਚੱਲ।
500 ਬਾਬਾ।
ਮਸ਼ਹੂਰੀ।
ਹਾਂ ਮਸ਼ਹੂਰੀ ਕਰਦੇ ਆ ਬਾਬੇ ਦੀ,
ਬਾਬਾ ਮਸ਼ਹੂਰੀ ਦੇਖ ਲੈ ਕਹੀ ਕੀ ਕਰਦੇ ਨੇ।
ਪਿੰਡ ਤੱਕ ਪ੍ਰਸਿੱਧ ਕਰ ਦਾਂਗੇ ਬਾਬਾ ਇਹਨੂੰ ਆਪਾਂ।
ਆ ਜਾ, ਕਿੰਨਾ ਕਹਿੰਦੇ ਆਪਾਂ?
ਚੱਕ ਦਿਹਾੜੀ ਦਿਓ
ਕਹਿੰਦੇ ਕਿੰਨਾ ਤੇ
ਪਾਏ ਹੋਏ ਨੇ ਬਾਬਾ।
ਹੈ 300।
ਕਿੰਨਾ? ਨਾ ਨਾ, ਇਹਨਾਂ ਨੂੰ ਕਿੰਨਾ ਕਹਿੰਦੇ ਤੇ ਵੀ ਕਿੰਨਾ ਕੁ ਲੱਗੂ?
ਕਹਿੰਦੇ 1600 ਰੁਪਏ ਲੱਗੂ, 3000 ਪਲੱਸ ਲੱਗੂ ਭਾਈ। ਦੰਦ ਜੇ ਨਾ ਕੱਢ, ਫੜਾ ਕੇ ਆ ਬਾਈ ਇਹਨੂੰ ਹੁਣ।
ਕੱਢ ਲਿਆ 3500 ਰੁਪਿਆ।
ਲੈ ਮੈਨੂੰ ਫੜਾ ਦੇ, ਇੱਥੋਂ ਤੱਕ ਘਟਾਉਣਾ ਨਹੀਂ ਇਹਨਾਂ ਨੇ।
ਕਿੱਦਾਂ?
ਐਂ ਤਾਂ ਮੈਂ 500 ਹੀ ਦੇ ਗਿਆ ਵਾਂ 3000 ਦਾ।
ਐ ਦੇਖ ਬਹੁਤਾ
ਲੈ ਮੇਰੇ ਆਉਂਦੇ ਨੂੰ ਕੰਮ ਹੋ ਜਾਏ ਭਰਾ।
ਮੇਰੇ ਆਉਂਦੇ ਨੂੰ ਕੰਮ ਛੜਾ ਲਈ ਪੈਸੇ।
ਹਾਂ ਹਾਂ ਜ਼ਰੂਰ।
ਚਿਕਨ ਖਾਣਾ ਰਸਤੇ 'ਚ, ਚਿਕਨ ਖਾਣਾ ਰਸਤੇ 'ਚ।
ਹੈਂ ਚਿਕਣਾ ਤੈਨੂੰ ਖਵਾਉਂਗਾ, ਤੇਰਾ ਜ਼ੋਰ ਲੱਗਿਆ ਹੋਇਆ ਅੱਜ।
ਨਾ ਜੀ ਨਾ, ਮਿਹਨਤਾਂ ਲੱਗ ਗਿਆ ਲੜ ਕੁੱਟ ਕੇ ਮਿਹਨਤਾਂ।
ਨਾ ਫੜਾ ਉਹ ਟਾਇਰ ਨਾ ਪੜ ਕੀ ਹੋਇਆ।
ਚਲੋ ਤੂੰ ਵੀ ਲੱਗਾ।
ਐਸੇ ਵੀ ਤੁਹਾਨੂੰ ਸ਼ਰਮ ਨਹੀਂ ਆਉਂਦੀ ਮੇਰੇ ਨਵੇਂ ਕੱਪੜੇ ਪਾਏ?
ਉਹ ਦੇਖ ਉਧਰ,
ਉਹਦਾ ਜਵਾਬ ਆਪਣਾ
ਆਦਾ ਕੰਮੀ ਆ।
ਇਹ ਤਾਂ ਖਤਮ ਸਰੀਰ ਆ ਉਹਦਾ ਤਾਂ। ਤੂੰ ਹੀ ਮਾਰ ਮਾੜੇ ਜਿਹੇ ਪੰਪ, ਉਹ ਤਾਂ ਖਤਮ ਆ ਸਰੀਰ ਉਹਦਾ ਤਾਂ, ਬੜਾ ਪਿਆ ਇਹਦਾ ਕੰਮ ਹੈ।
ਕੌਣ ਖਾਣਾ ਕਿਵੇਂ ਹੋ ਰਹੇ ਨੇ? ਖਾਣਾ ਕਿਵੇਂ ਹੋ ਰਹੇ ਨੇ?
ਉਹਨਾਂ ਦੇ ਲੱਗ ਲੱਗ ਕੇ
ਲੈਟ ਲਾ ਦੇ ਵੀਰੇ।
ਹਾਂ, ਆਹ ਬੋਰਡ ਵਿੱਚ ਆ ਜਾ ਵੀਰੇ, ਠੀਕ ਆ? ਇਹ ਵੀ ਖੜ ਕੇ
ਇੱਧਰ ਆ ਜਾ, ਉੱਥੇ ਆ ਜਾ, ਥੱਲੇ ਨਾ ਆ ਜੀ ਕਦੇ।
ਆਏ ਆਏ ਬਣਾ, ਆਏ ਬਣਾ
ਆਹ ਕੋਈ
ਲੈਟਾ ਬੈਠ
ਆ ਜੀ ਬਈ।
ਹਾਂ
ਵੀਰੇ, ਥੋੜੇ ਇੱਧਰ ਹੋ ਜਾਓ, ਤੋਂ ਵੱਡੇ ਲੈਟਾ ਬੈ ਵੀਰੇ।
ਅੱਜ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਈ ਆਪਣੇ ਤੋਂ ਸਪੈਸ਼ਲ ਆਈ ਵੀਡੀਓ ਦੇਖ ਕੇ ਛਾਜਲੀ ਤੋਂ, ਸੁਨਾਮ ਤੋਂ। ਬਾਈ ਲਿਫਟ ਗੱਡੀ ਕਰਾਈ ਆਪਣੇ ਤੋਂ ਵਰਨਾ। ਉਹ ਆਪਣੇ ਨੂੰ ਕਿਵੇਂ ਲੱਗਿਆ ਕੰਮ? ਕਿਵੇਂ ਲੱਗਿਆ ਬਾਈ ਆਪਣਾ ਕੰਮ?
ਬਹੁਤ ਸੋਹਣਾ ਕੰਮ ਆ ਬਾਈ ਬਾਈਆਂ ਦਾ। ਅਸੀਂ ਸਪੈਸ਼ਲ ਰੀਲ ਦੇਖ ਕੇ ਜੀਕੇ ਸ਼ੌਕਰ ਵਾਲਿਆਂ ਦੇ ਬਰਨਾਲੇ ਆਏ ਸੀ ਸ਼ਹਿਰ ਦੇ ਵਿੱਚ। ਅਸੀਂ ਸੁਨਾਮ ਲਹਿਰਾ ਸਾਹਿਬ ਛੱਡ ਕੇ ਬਾਈਆਂ ਕੋਲ ਪਹੁੰਚਾਂਗੇ ਤੇ ਬਾਈਆਂ ਦਾ ਬਹੁਤ ਸੋਹਣਾ ਕੰਮ ਆ।
ਠੀਕ ਹੈ ਬਾਈ,
1 ਘੰਟੇ ਦੇ ਵਿੱਚ ਵਿੱਚ ਸਾਨੂੰ ਫ੍ਰੀ ਕਰਤਾ ਬਾਈਆਂ ਨੇ।
ਠੀਕ ਹੈ ਬਾਈ।
ਤੇ ਜਿਹੜੇ ਵੀ ਵੀਰ ਨੇ ਗੱਡੀ ਲਿਫਟ ਵਗੈਰਾ ਕਰਾਉਣੀ ਆ, ਬਾਈਆਂ ਕੋਲ ਜ਼ਰੂਰ ਪਹੁੰਚੋ ਇੱਕ ਵਾਰ।
ਜਿਵੇਂ ਸੋਚ ਕੇ ਜਿਵੇਂ ਲੱਗਿਆ ਕੰਮ ਆਪਣਾ?
ਹਾਂ ਬਾਈ, ਪੂਰਾ ਇੱਕ ਨੰਬਰ ਲੱਗਿਆ।
ਠੀਕ ਹੈ, ਧੰਨਵਾਦ ਵੀਰੇ। ਓਕੇ
ਜਮਾ ਫੀਲਿੰਗ ਆ ਐਨ ਸਿਰੇ ਦੀ। ਕੋਕਾ ਪਾਈ ਓਏ ਜਮੀ ਸਰਾ।
ਬਸ ਆਈ ਆ ਬਣਾ।
ਹੈਲੋ।
ਕਿਉਂ ਤੱਕ ਪਾ ਦੀ ਨਾ ਜਮਾ।
ਤੱਕ ਪਾ ਦੀ ਪੂਰੀ।
A few moments later.
ਉਹ ਸਾਹਮਣੇ ਜਿਹੜੀ ਸ਼ਾਪ ਆ ਬਈ ਜੀਕੇ ਸ਼ੌਕਰ ਵਾਲਿਆਂ ਦੀ, ਉੱਥੋਂ ਅਜੇ ਕੰਮ ਕਰਾ ਕੇ ਤੁਰਿਆ ਗੱਡੀ ਦਾ ਤੇ ਬਾਈ ਹੋਰਾਂ ਨੇ ਇੱਧਰ ਲਾਤੀ। ਕਹਿੰਦੇ ਕੀ ਨੇ ਬਾਈ ਇੱਧਰ ਸਟਾਰ ਵੀਲ ਵਾਲਿਆਂ ਦੇ, ਕਹਿੰਦੇ ਲਾਏ ਵੀ 20 ਇੰਚੀ ਪਵਾਵਾਂਗੇ ਗੱਡੀ ਤੇ, ਕਹਿੰਦਾ ਫੇਰ ਜੱਚੂਗੀ। ਪੈਸਿਆਂ ਨਾਲ ਫੁੱਲ ਭਾਈ ਬੈਰ ਆ ਇਹਨਾਂ ਦਾ ਬੰਦਿਆਂ ਦਾ। ਓਏ ਸਰਦਾ ਨਹੀਂ ਲਾਏ ਪਏ ਬਣਾ ਹੈ।
20 ਇੰਚੀ ਪਾਉਣੇ ਨੇ।
ਲੈ ਇਹਨੂੰ ਸਮਝਾ ਲਾ ਮਾੜਾ ਮੋਟਾ।
ਗੱਡੀ ਚ ਨਾ ਲਾਏ ਤਾਂ ਪਾਉਣੀ ਨਹੀਂ ਪਾਉਣੇ ਨਾ।
ਚੱਲ ਆਜੋ ਭਾਈ, ਪੇਠਾ ਤੁਹਾਡੇ ਵੱਡਾ ਹੀ ਪੈਂਦਾ, ਆਜੋ ਕੋਈ ਗੱਲ ਨਹੀਂ, ਲਾਏ ਵੀ ਪਵਾ ਲੈਣੇ ਬਾਈਆਂ ਨੂੰ। ਚੱਕ ਉਹ ਕਿਹੜਾ ਚੱਕਦਾ ਬਾਬੇ, ਹੋਲਸੇਲ ਦੇ ਰੇਟ ਦੀ ਚੱਕੋ। ਬੋਲ ਕਿਹੜਾ ਚੱਕਣਾ ਲਾਏ ਹੈ? ਕਿਹੜੇ ਆਹ 20 ਇੰਚੀ ਇਹ ਚੱਕ ਲੱਗ ਰਾ ਜਾ ਕਾਊਂਟਰ ਦੇ ਲਿਆ ਮਿੰਟ ਮਾਰ।
ਉਹਨਾਂ ਨੂੰ ਕਰਦੇ ਆ, ਪਹਿਲਾਂ ਆਪਾਂ ਡੀਲ ਕਰਦੇ ਆਂ, ਚੈੱਕ ਕਰੋ ਹੋਰ ਦੇਖ ਲਓ।
ਬਸ ਸੋਹਣਾ ਨੇ ਸਾਰੀ, ਕੋਈ ਮਰਜ਼ੀ ਬੋਲ।
ਪਹਿਲਾਂ ਆਪਾਂ ਵੀਲ ਬੈਲੈਂਸਿੰਗ ਨਾ ਕਰਾ ਲਈਏ।
ਐਂ ਕਰ, ਪਹਿਲਾਂ ਉਹ ਕੀ ਕਰਾਉਣਾ ਦੀ ਦਾ?
ਹਾਂ, ਵੀਲ ਬੈਲੈਂਸ।
ਨਾ ਵੀਲ ਬੈਲੈਂਸ ਨਹੀਂ ਕਹਿ ਰਹੀ ਦੀ, ਉਹ ਕੀ ਕਹਿੰਦੀ?
ਕੀ
ਨਾ ਨਾ, ਕਹਿੰਦੇ ਗੱਡੀ ਦਾ ਅਲਾਈਨਮੈਂਟ ਹੁੰਦੀ ਆ। ਓਏ ਤੂੰ ਤਾਂ ਆਪ ਤੈਨੂੰ ਤਾਂ ਜੰਮੀ ਨਹੀਂ ਜਾਣਦਾ ਹੁੰਦਾ।
ਫਿਰ ਨਵੇਂ ਲਾਇਆਂ ਚ ਕਰਾਵਾਂਗੇ ਨਾ।
ਅਲਾਈਨਮੈਂਟ ਕਰਾਈਏ ਪਹਿਲਾਂ ਆਜੋ ਬਾਈਆਂ ਨੂੰ। ਹੁਣ ਚੱਕ ਕੇ ਮੂੰਹ ਆ ਜਾਂਦੇ ਉਹਨੂੰ ਲਾਏ ਪਾਉਣੇ ਲਾਏ। ਉਹ ਕਹਿੰਦਾ ਪਹਿਲਾਂ ਉਹਦਾ ਕਰਾ ਲਓ, ਕਹਿੰਦਾ ਅਲਾਈਨਮੈਂਟ। ਅਲਾਈਨਮੈਂਟ ਤਾਂ ਕਹਿੰਦਾ ਭੂਆ ਭੂਆ ਕਰਦੀ ਇਹਦੀ।
ਲਾਏ ਵੀ ਪਾਉਣੀ ਨੇ ਹੁਣ।
ਉਹੀ ਬੋਲ ਮਾਰੀ ਜਾਂਦੇ ਹੋ, ਚੰਗੇ ਭਲੇ ਘਰੇ ਜਾਂਦੇ, ਰਾਤ ਦਾ ਟਾਈਮ ਆ ਭੈਣ ਚੋ, ਜੇ ਪੈ ਗਈ ਧੁੰਦ ਉਰੇ ਫਿਰੀ ਜਾਵਾਂਗੇ ਅੱਧੀ ਰਾਤ ਨੂੰ ਭਟਕਦੇ। ਇੱਧਰ ਬਾੜਦੇ ਗੁਫਾ ਜੀ ਚ, ਨਾਲੇ ਰਗੜਨਗੇ ਵੱਡੇ ਪੱਧਰ ਤੇ। ਖਾਸਾ ਤਕੜਾ ਸ਼ੋਰੂਮ ਜਿਹਾ ਲੱਗਦਾ ਮੈਨੂੰ ਇਹ। ਤੇਰੇ ਸਾਥ ਕੇ ਬਾਬੇ ਟਾਇਰੇ ਟਾਇਰ ਪਏ ਨੇ। ਕੀ ਹਾਲ ਆ ਬਾਈ? ਅਲਾਈਨਮੈਂਟ ਕਰਨੀ ਆ ਯਾਰ ਗੱਡੀ ਦੀ। ਆ ਜਾਓ ਕਰਾਂ। ਮੈਨੂੰ ਫੋਨ ਕਰੀ ਜਾਂਦਾ ਤਾਂ, ਮੈਨੂੰ ਫੋਨ ਆਈ ਜਾਂਦਾ ਉਹਦਾ। ਕਿੰਨਾ ਕੁ ਟਾਈਮ ਲਾਏਂਗਾ? ਓਏ ਹੈਲੋ, ਮੇਰੀ ਗੱਲ ਸੁਣੋ।
ਓਏ ਝੋਜੇ ਦੇ ਜੂਤ ਪਈ ਜਾਂਦੇ ਨੇ ਘਰੇ।
ਮੱਥਾ ਨਾ ਮਾਰ ਓਏ, ਮੇਰੀ ਗੱਲ ਸੁਣ। ਬਸ ਹੁਣ ਆ ਅਲਾਈਨਮੈਂਟ ਜੀ ਕਰਾ ਕੇ ਚੱਲੀਏ, ਦੁਬਾਰਾ ਕਿ ਕਰਾਉਣਾ ਕੁਛ?
ਉਹ ਲਾਏ ਦੇਖਦੇ ਆਪਾਂ, ਰੇਟ ਰੂਟ ਪਤਾ ਕਰਦੇ।
ਪਹਿਲਾਂ ਬਾਈ ਉੱਥੇ ਉੱਚੀ ਚਕਾਉਣਗੇ ਗੱਡੀ, ਉੱਥੇ ਟਾਇਰ ਖੋਲ੍ਹੇ ਗੱਡੀ ਦੇ, ਉਰੇ ਅਲਾਈਨਮੈਂਟ ਕਰਾਉਣ ਆਏ। ਕਹਿੰਦੇ ਬਾਈ ਕਹਿੰਦਾ ਉਰੇ ਵੀ ਚੱਕਾ ਜਿਹਾ ਖਰਾਬ ਹੀ ਹੈ, ਬਾਈ ਨੇ ਉਰੇ ਵੀ ਖੋਲ੍ਹਿਆ ਟਾਇਰ ਜਿਹਾ। ਇੱਧਰ ਤੀਵੀਆਂ ਨਾਲ ਲੱਗੇ ਨੇ ਬਾਈ ਹੋਰੀ ਫੋਨਾਂ ਦੇ। ਹੈਲੋ, ਕੋਈ ਚੀਜ਼ ਸਹੀ ਹੈਗੀ ਹੈ ਗੱਡੀ ਦੀ? ਹੈਂ?
ਆ ਵੀ ਐਂ ਕਹਿ ਰਿਹਾ।
ਡੰਗਰਾਂ ਵਾਂਗੂ ਨਾ ਚਲਾਇਆ ਕਰੋ, ਹੌਲੀ ਤੋਰ ਲਿਆ ਕਰੋ ਗੱਡੀ।
ਹੌਲੀ ਓ ਚਲਾਉਣੀ।
ਹਾਂ।
ਆਣਾ ਕੋਰ ਸੈੱਟ ਆਈ।
ਕਿੰਨੇ ਕੁ ਲੱਗਣਗੇ ਜੈਕ ਦੇ?
ਲੱਗਣਗੇ ਇੱਥੇ।
ਕਿੰਨੇ?
ਇਹਦਾ ਮੂਦੀ ਕਰਨੀ ਪਊ। ਮੂਦੀ ਕਰਨੀ।
ਜਿੰਨੇ ਦੇ ਜੈਕ ਲਾ ਕੇ, ਸਹੀ ਗੱਲ, ਇੱਧਰ ਚਾਰੇ ਟਾਇਰ ਉੱਪਰੇ ਕਰ ਲੈਂਦੇ ਸੀ, ਆਪੀ ਸਮਰੀ ਜਾਂਦੀ।
ਬੀਬਾ ਬੋਏ।
ਕਿੰਨਾ ਕੁ ਰਹਿ ਗਿਆ ਬਈ ਕੰਮ?
ਬਾਬਰੇ 5 ਮਿੰਟ ਲੱਗਣਗੇ।
5 ਮਿੰਟ ਹੋਰ। ਲਾਏ ਚਾਹੀਦੇ ਆ, ਮਿਲ ਜੂਗਾ।
ਉਹ ਪਈ ਆ।
ਉਹ ਚਮਕਦੇ ਨੇ ਜਿਹੜੇ ਤੂੰ ਕਹਿ ਰਿਹਾ ਪਾਉਣ ਨੂੰ ਬਾਬੇ ਵੀਡੀਓ 'ਚ ਵੀ।
ਕਰਦੇ ਆ ਗੱਲ, ਕੋਈ ਨਹੀਂ।
ਹੈਂ, ਰਾਬੜਾਂ ਪਵਾਈਆਂ ਨੇ ਬਈ। ਹਾਂ, ਉੱਚੀ ਚਕਾਈ ਆ,
ਉੱਚੀ ਜਗ੍ਹਾ ਹੀ
ਕਿਹੜੇ ਉਹ ਦੇਗੀ ਜੀ ਵਾਲੇ ਪਾਇਆ ਕਿ ਦੂਜੇ?
ਲੋਫਰਾਂ ਵਾਲੀ ਬਣਾਈ ਆ ਜਮੀ, ਗੈਂਗਸਟਰ ਲੁੱਕ ਹੈ ਬਈ।
ਦੇਗੀ ਵਾਲੇ ਪਾਇਆ ਕਿ ਦੂਜੀ?
ਕੀ ਬਈ?
ਜਿਹੜੇ ਸਪੇਸਰ ਪਾਏ ਨੇ ਉਹਨੇ।
ਆਏ ਨਹੀਂ, ਉਹ ਅਲਮੀਨੀਅਮ ਵਾਲੇ ਬਈ,
ਸਟੀਲ ਜਿਹੇ ਦੇ ਪਾਏ ਨੇ ਕ੍ਰੋਮ ਜਿਹੇ ਦੇ।
ਉਹ ਵਧੀਆ ਰਹਿੰਦੇ।
ਇੱਕ ਨੰਬਰ ਨੇ। ਇੱਕ ਸਟੈਂਡ ਤੋਂ ਲਾਉਣਾ ਬਈ, ਦੂਜੇ ਤੇ ਲੱਗ ਜਾਂਦੀ ਆ, ਦੂਜੇ ਤੋਂ ਚੱਕੀ ਹੁਣ ਆ ਤੀਜੇ ਤੇ ਲਾ ਲਈ ਇੱਧਰ। ਓਏ ਹੁਣ ਕੀ ਹੋ ਗਿਆ ਹੈਰੀ? ਹੁਣ ਕੀ ਹੋ ਗਿਆ?
ਪੈਂਚਰ।
ਲੈ ਪੈਂਚਰ ਹੋ ਗਿਆ, ਪੈਂਚਰ ਵੀ ਜਮੀ ਉਲਟ ਜਗ੍ਹਾ ਤੇ ਹੋ ਗਿਆ ਅੰਦਰ।
ਆ ਦੇਖੋ ਸੁਨਾਲ ਲੱਗ ਰਿਹਾ।
ਸੁਣਾ ਲੱਗ
ਨਾ ਛੇਤੀ ਛੇਤੀ ਲੱਭੀ ਉਰੇ ਪੈਂਚਰ ਲੱਗ ਰਿਹਾ ਨਾ ਕੁਛ ਨਾਲ, ਘੁੰਮ ਨਹੀਂ ਰਿਹਾ ਟਾਇਰ। ਕਮਾਲ ਦੀ ਗੱਲ ਹੈ। ਉਹ ਉਹਦੇ ਕਰਕੇ ਹੋ ਗਿਆ ਇਹ, ਉੱਚੀ ਨਹੀਂ ਚਕਾਈ, ਜਿਹੜੇ ਬੈਰਿੰਗ ਜੇ ਪਾਏ ਨੇ ਉਹਦੇ ਕਰਕੇ ਨਹੀਂ ਮੁੜ ਰਿਹਾ ਟਾਇਰ।
ਐਂ ਕਰੀ ਜਾਵੇ ਉਦੋਂ ਤਾਂ ਮੁੜਦੀ ਨਹੀਂ।
ਜਦੋਂ ਪਤਾ ਨਹੀਂ ਹੈਗਾ ਹੀ ਬੋਲੀ ਚੱਲੇ ਬਸ। ਟੋਚੇ 10 ਵਜੇ ਆਊ ਘਰੇ ਜਾਂਦਾ ਤਾਂ ਇਹ।
ਫਿਰ ਕੀ ਚੱਕਰ ਹੈ?
ਹੈਂ,
ਫਿਰ ਕੀ ਹੁੰਦਾ?
ਤੈਨੂੰ ਇਹ ਪੁੱਤ ਚੱਕਰ ਕੌਰੀ ਵਾਲੇ ਦਾ ਫੋਨ ਆਇਆ ਸੀਗਾ, ਫੁੱਲ ਜੂਤ ਪੈਣ ਲੱਗ ਰਹੇ ਨੇ ਟੋਚੇ ਤੇ ਘਰੋਂ।
ਕੋਈ ਨਾ, ਕੋਈ ਗੱਲ।
ਬਹੁਤ ਜ਼ਿਆਦਾ ਧੱਕਾ ਹੋ ਰਿਹਾ ਕਹਿੰਦੇ ਟਾਇਰ ਨਾਲ, ਸਾਹ ਬੰਦ ਕਰਤਾ ਪਾਣੀ 'ਚ ਜਮੀ, ਪਰ ਹਜੇ ਤੱਕ ਪੈਂਚਰ ਨਹੀਂ ਮਿਲਿਆ ਆਪਾਂ ਨੂੰ। ਬਣੇ ਰਹੋ ਬਲੌਗ ਦੇ ਐਂਡ ਤੱਕ, ਪੈਂਚਰ ਲੱਭਾਂਗੇ ਅੱਜ, ਲੱਭ ਕੇ ਹਟਾਂਗੇ ਪੈਂਚਰ ਆਪਾਂ। ਹੈਰੀ ਆਹ ਆ ਰਹੀ ਹੈ ਬਾਜੀ ਓਏ, ਪਤਾ ਨਹੀਂ ਡੱਡੂ ਜੀ ਦੀ ਆ ਰਹੀ ਹੈ।
ਉਹੀ ਨਾ ਉਹੀ ਨਾ ਕਿਤੇ ਲਾਏ ਦਾ ਸਿਆਪਾ ਚਿੜਚੇ।
ਲੱਭਾਂਗੇ ਲੱਭਾਂਗੇ ਜ਼ਰੂਰ, ਜਾਰੀ ਜੰਗ ਰੱਖਿਓ ਬਈ।
ਪਾਣੀ ਦੇ ਗਏ ਜਾ ਕਰਤਾ।
ਨਾ ਯਾਰ ਹੈ ਨੀ, ਪਤਾ ਊਈਂ ਮਰੀ ਜਾਂਦੇ ਨੇ ਭਗਾਈ ਕੁੱਤਿਆਂ ਵਾਂਗੂ।
ਹਵਾ ਹਵਾ ਕਾਹਤੋਂ ਕੱਢੀ ਜਾਂਦੀ ਹੈ?
ਲੈ ਵੀ ਮਿੱਤਰੋ, ਗੱਡੀ ਕਰਾਤੀ ਐਨ ਟਿੱਚ, ਜਿਹੜੀ ਜਿਹੜੀ ਪ੍ਰੋਬਲਮ ਆਈ ਗਈ ਐਨ ਕਰਾਤੀ ਓਕੇ।
ਆ ਪਾਵਾਂਗੇ।
ਤੇ ਹੁਣ ਚੱਲੇ ਅਸੀਂ ਘਰੇ।
ਨਾ ਨਾ, ਇੱਕ ਚੀਜ਼ ਕਰਨਾ, ਚਿਕਨ ਖਾਣਾ, ਚਿਕਨ ਖਾ ਕੇ ਚੱਲਾਂ।
ਕੀ ਹੈ? ਚਿਕਨ ਚੁਕਣ ਨਹੀਂ, ਘਰੇ ਰੋਟੀ ਖਾਵਾਂਗੇ, ਚੁੱਪ ਕਰਕੇ ਚਲੋ ਘਰੇ। ਲਓ ਜੀ।
ਲਾਈ ਤੇ ਪੈਂਚਰ ਕਹਿੰਦੀ ਪੈਂਚਰ ਲਾਈ ਤੇ ਭੈਣ ਚੋ ਕੁਛ ਨਹੀਂ ਹੈਗਾ ਟਾਇਰ ਤੇ ਤਾਂ ਪੈਂਚਰ।
ਹਾਂ, ਲਵਾਇਆ ਨਹੀਂ, ਕਹਿੰਦਾ ਹੀ ਚਲਾਵੇਂ, ਕੋਈ ਚੱਕਰ ਵਾਲੀ ਗੱਲ ਨਹੀਂ।
ਐ ਚਲਾਵਾਂ ਨਵਾਂ ਬਸ ਉਹ ਕਰਾਂਗੇ ਆ, ਵਿਆਹ ਆ ਰਿਹਾ,
ਹਾਂ
ਐਂ ਚਲਾਵਾਂਗੇ।
ਵਿਆਹ ਲੰਘਾ ਕੇ ਬਸ ਚੇਂਜ ਕਰਾ ਦੇਣਾ ਸਾਰਾ ਕੁਛ, ਆਪ ਆ ਕੇ
ਹਾਂ, ਬਸ ਠੀਕ ਆ।
ਪੰਪ ਦੂਜਾ ਲਿਆਉਣਾ ਪਊਗਾ ਇਹ ਚ ਪਾਉਣ ਵਾਲਾ।
ਲੈ ਕੇ ਜਾਵਾਂਗੇ ਆਹ।
ਕਿਵੇਂ
ਪੰਪ ਦੂਜਾ ਲਿਆਵਾਂਗੇ ਇਹ ਚ ਪਾਉਣ ਵਾਲਾ।
ਇਲੈਕਟ੍ਰਿਕ ਨਾਲ ਹੀ ਰੱਖਾਂਗੇ।
ਪੈਂਚਰ ਨਹੀਂ ਲਵਾਉਂਦੇ।
ਲੈ ਚਲੋ ਬਈ, ਖਿੱਚ ਦੋ ਕਰਾਂ ਘਰ ਨੂੰ ਗੱਡੀ। ਮਿਲਦੇ ਆ ਅਗਲੇ ਵਲੌਗ 'ਚ। ਜਿਹੜੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ।
ਬਾਏ।
ਅੱਗੇ ਬੋਲ ਕੁਛ।
ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ।
ਹਾਂ, ਧੰਨਵਾਦ।